ਵਧੀਆ ਜੀਨ ਹੈ ਜੀ।
ਠੀਕ ਹੈ ਜੀ।
ਕਲਰ ਇਸ 'ਚ ਭਾਜੀ ਚਾਰ ਕਲਰ ਹੋਣਗੇ, ਇਸ 'ਚ ਦਸ ਕਲਰ ਹੋਣਗੇ ਭਾਜੀ।
ਹਾਂਜੀ। ਅੱਛਾ ਜੀ।
ਸਾਈਜ਼ ਸਾਰੇ ਐਮ ਐਲ ਐਕਸਲ ਸਾਰੇ ਸਾਈਜ਼ ਹੋਣਗੇ ਜੀ।
ਆਜੋ, ਡੇਢ ਸੌ ਦੇ ਦੋ ਜੀ। ਠੀਕ ਹੈ ਜੀ। ਲਓ ਜੀ, ਡੇਢ ਡੇਢ ਸੌ ਦੇ ਦੋ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਹਾਂ ਸ਼ਹਿਰ ਪਟਿਆਲੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਪਟਿਆਲੇ ਦੀ ਛੋਟੀ ਬਾਰਾਂਦਰੀ ਦੀ ਮਾਰਕੀਟ 'ਚ ਜਿਹੜੀ ਸੰਡੇ ਸੇਲ ਲੱਗਦੀ ਹੈ ਹਰੇਕ ਐਤਵਾਰ ਨੂੰ, ਤੇ ਚੱਲਦੇ ਹਾਂ, ਸਾਰੀ ਸੇਲ ਦਿਖਾਉਂਦੇ ਹਾਂ। ਵੀਡੀਓ 'ਚ ਤੁਸੀਂ ਐਂਡ ਤੱਕ ਬਣੇ ਰਹੋ। ਲਓ ਜੀ, ਇੱਥੋਂ ਇਹ ਸੇਲ ਸਾਰੀ ਸ਼ੁਰੂ ਹੈ ਤੇ ਬਹੁਤ ਵੱਡੀ ਸੇਲ ਹੁੰਦੀ ਹੈ ਜਿਹੜੀ ਐਤਵਾਰ ਦੇ ਦਿਨ ਛੋਟੀ ਬਾਰਾਂਦਰੀ ਦੇ ਵਿੱਚ ਲੱਗਦੀ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਸੜਕ ਦੇ ਆਲੇ ਦੁਆਲੇ। ਆਹ ਬੂਟਾਂ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ, ਜੁੱਤੀਆਂ ਵਾਲੀਆਂ ਹਨਾ, ਕੱਪੜੇ ਵਾਲੀਆਂ, ਤੇ ਉਸੇ ਤਰ੍ਹਾਂ ਇੱਧਰ ਵੀ। ਇਹ ਸਾਰੀ ਮਾਰਕੀਟ ਆਪਾਂ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਇੱਥੇ ਜਿਹੜੇ ਕੱਪੜੇ ਨੇ ਉਹ ਦੋ ਸੌ ਤਿੰਨ ਸੌ ਦੇ ਰੇਟ 'ਚ ਮਿਲ ਜਾਂਦੇ ਨੇ, ਕੁੜੀਆਂ ਵਾਲੇ ਵੀ ਮੁੰਡਿਆਂ ਵਾਲੇ ਵੀ। ਬਹੁਤ ਵੱਡੀ ਸੇਲ ਲੱਗਦੀ ਹੈ ਇਹ ਹਰੇਕ ਐਤਵਾਰ ਪਟਿਆਲੇ ਦੀ ਛੋਟੀ ਬਾਰਾਂਦਰੀ ਦੇ ਵਿੱਚ। ਤੇ ਚੱਲਦੇ ਹਾਂ ਆਪਾਂ ਅੱਗੇ, ਸਾਰੀ ਦਿਖਾਉਂਦੇ ਹਾਂ ਸੇਲ ਤੁਹਾਨੂੰ। ਕੱਪੜਾ ਬਹੁਤ ਹੁੰਦਾ ਇਹ ਸੇਲ ਦੇ ਵਿੱਚ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਤੁਹਾਨੂੰ ਸਾਰੇ ਰੇਟ ਵਗੈਰਾ ਵੀ ਆਪਾਂ ਦੱਸਾਂਗੇ ਵੀ ਟੀ-ਸ਼ਰਟ ਦਾ ਰੇਟ ਕਿੰਨਾ, ਲੋਅਰ ਦਾ ਕਿੰਨਾ ਹਨਾ। ਵੀਡੀਓ 'ਚ ਤੁਸੀਂ ਐਂਡ ਤੱਕ ਬਣੇ ਰਹੋ। ਆਹ ਦੇਖ ਸਕਦੇ ਹੋ ਜਿਵੇਂ ਇੱਥੇ ਬੈਗ ਪਏ ਨੇ ਹਨਾ, ਐਵੇਂ ਦਾ ਸਾਰਾ ਸਮਾਨ ਹੁੰਦਾ ਇਹ ਸੇਲ ਦੇ ਵਿੱਚ। ਆਹ ਲੋਅਰਾਂ ਵਗੈਰਾ ਤੁਸੀਂ ਦੇਖ ਸਕਦੇ ਹੋ। ਕੀ ਪ੍ਰਾਈਸ ਆ ਬਾਈ ਲੋਅਰ ਦਾ ਜੀ? ਡੇਢ ਸੌ। ਤੇ ਡੇਢ ਡੇਢ ਸੌ ਰੁਪਏ ਦੀਆਂ ਲੋਅਰਾਂ ਨੇ, ਹਰੇਕ ਸਾਈਜ਼ ਹੁੰਦਾ ਬਾਈ। ਲਓ ਜੀ, ਇੰਨੇ ਕੁ ਪ੍ਰਾਈਸ 'ਚ ਤੁਹਾਨੂੰ ਇੱਥੋਂ ਲੋਅਰ ਜਿਹੜੀ ਮਿਲ ਜਾਂਦੀ ਆ। ਜਿਵੇਂ ਬਾਈ ਉਹਨਾਂ ਨੇ ਦੱਸਿਆ ਕਿ ਡੇਢ ਸੌ ਰੁਪਇਆ ਪ੍ਰਾਈਸ ਆ ਹਨਾ, ਤੇ ਡੇਢ ਸੌ ਦੋ ਸੌ ਇਹ ਪ੍ਰਾਈਸ ਦੇ ਵਿੱਚ ਲੋਅਰ ਆਪਾਂ ਨੂੰ ਇੱਥੋਂ ਮਿਲ ਜਾਂਦੀ ਆ। ਤੇ ਅੱਗੇ ਚੱਲਦੇ ਆ, ਕੁਛ ਇੱਥੇ ਕੁੜੀਆਂ ਵਾਲੇ ਕੁੜਤੇ ਵਗੈਰਾ ਉਹ ਸਾਰਾ ਵੀ ਹੁੰਦਾ, ਛੋਟੇ ਬੱਚਿਆਂ ਦੇ ਤੇ ਵੱਡਿਆਂ ਦੇ ਸਾਰਿਆਂ ਦੇ ਕੱਪੜੇ ਹੁੰਦੇ ਨੇ ਸੇਲ ਦੇ ਵਿੱਚ। ਦੁਕਾਨਾਂ ਤੁਸੀਂ ਦੇਖ ਸਕਦੇ ਹੋ ਵੱਡੀਆਂ ਵੱਡੀਆਂ ਇੱਥੇ ਲੱਗੀਆਂ ਹੋਈਆਂ ਨੇ। ਆਹ ਟੀ-ਸ਼ਰਟਾਂ ਟੀ-ਸ਼ਰਟਾਂ ਲਾਈਆਂ ਪਈਆਂ ਨੇ ਦੇਖੋ। ਲਓ ਜੀ, ਆਹ ਚੱਪਲਾਂ ਆ ਗਈਆਂ, ਚੱਪਲਾਂ ਦੀ ਵੀ ਸੇਲ ਹੁੰਦੀ ਹੈ। ਹਰੇਕ ਤਰੀਕੇ ਦੀ ਚੀਜ਼ ਇਹ ਮਾਰਕੀਟ ਦੇ ਵਿੱਚ ਤੁਹਾਨੂੰ ਮਿਲ ਜੂ। ਦੁਕਾਨਾਂ ਦੇਖੋ ਤੁਸੀਂ, ਆਹ ਜਿਵੇਂ ਪਲਾਸਟਿਕ ਦਾ ਸਮਾਨ ਆ ਗਿਆ ਹਨਾ, ਘਰਾਂ 'ਚ ਵਰਤੋਂ ਵਾਲਾ, ਇਹ ਵੀ ਇੱਥੇ ਸੇਲ 'ਚ ਹੁੰਦਾ ਸਾਰਾ ਸਮਾਨ। ਤੇ ਆਹ ਜੂਸ ਵਾਲੀ ਲਾਈ ਹੋਈ ਹੈ ਜਿਵੇਂ ਬਾਈ ਨੇ ਹਨਾ, ਖਾਣ ਪੀਣ ਵਾਲੀਆਂ ਦੁਕਾਨਾਂ ਵੀ ਇੱਥੇ ਹੁੰਦੀਆਂ ਨੇ। ਆਹ ਦੇਖੋ ਤੁਸੀਂ, ਬਹੁਤ ਸਾਰਾ ਕੱਪੜਾ ਇੱਥੇ ਪਿਆ, ਦੇਖ ਸਕਦੇ ਹੋ, ਟੀ-ਸ਼ਰਟਾਂ, ਲੋਅਰਾਂ ਵਗੈਰਾ। ਤੇ ਅੱਗੇ ਨੂੰ ਚੱਲਦੇ ਹਾਂ ਆਪਾਂ, ਅੱਗੇੋਂ ਦੇਖਦੇ ਹਾਂ ਸਾਰੀ ਸੇਲ। ਇਹ ਸੇਲ 'ਚ ਖੁੱਲ੍ਹਾ ਜਿਹਾ ਟਾਈਮ ਚਾਹੀਦਾ ਹੁੰਦਾ ਘੁੰਮਣ ਦੇ ਲਈ, ਕਿਉਂਕਿ ਬਹੁਤ ਵੱਡੀ ਸੇਲ ਆ ਇਹ। ਕੁਛ ਜਵੈਲਰੀ ਵਾਲੀਆਂ ਦੁਕਾਨਾਂ ਵੀ ਹੁੰਦੀਆਂ ਨੇ ਇਹ ਸੇਲ ਦੇ ਵਿੱਚ ਲੱਗੀਆਂ ਹੋਈਆਂ, ਉਹ ਵੀ ਆਪਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ। ਆ ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੇ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ। ਲਓ ਜੀ, ਇਸ ਤਰ੍ਹਾਂ ਦਾ ਸਾਰਾ ਇੱਥੇ ਕੱਪੜਾ ਮਿਲ ਜਾਂਦਾ। ਆਹ ਕੁਛ ਸੂਟ ਵਗੈਰਾ ਨੇ। ਕੀ ਪ੍ਰਾਈਸ ਆ ਬਾਈ? ਢਾਈ ਸੌ, ਢਾਈ ਢਾਈ ਸੌ ਰੁਪਈਏ ਨੇ ਆਹ ਜਿਹੜੇ ਤੁਸੀਂ ਸੂਟ ਵਗੈਰਾ ਦੇਖ ਸਕਦੇ ਹੋ। ਇੰਨੇ ਕੁ ਪ੍ਰਾਈਸ 'ਚ ਕੱਪੜੇ ਸਾਰੇ ਇੱਥੋਂ ਮਿਲ ਜਾਂਦੇ ਨੇ। ਤੇ ਚੱਲਦੇ ਹਾਂ ਅੱਗੇ, ਅਗਲੇ ਵਾਲੇ ਪਾਸੇ ਆਪਾਂ ਦੇਖਦੇ ਹਾਂ ਸੇਲ।
ਆ ਪਰਸ ਆ ਗਏ ਜਿਵੇਂ ਹਨਾ। ਲਓ ਜੀ, ਬਹੁਤ ਸਾਰਾ ਕੱਪੜਾ ਮਿਲੂ ਇੱਥੇ। ਆਹ ਟੀ ਸ਼ਰਟਾਂ ਲਾਈਆਂ ਹੋਈਆਂ ਨੇ। ਲਓ ਜੀ, ਇੱਧਰ ਤੁਸੀਂ ਦੇਖ ਸਕਦੇ ਹੋ ਸਾਰਾ ਕੱਪੜਾ ਹੀ ਕੱਪੜਾ ਪਿਆ ਜਿਹੜਾ, ਲੋਅਰਾਂ, ਟੀ ਸ਼ਰਟਾਂ ਹਨਾ। ਬਾਕੀ ਬਹੁਤ ਇਕੱਠ ਹੁੰਦਾ ਇਹ ਸੇਲ ਦੇ ਵਿੱਚ। ਹੁਣ ਦੁਪਹਿਰ ਦਾ ਟਾਈਮ ਆ ਇੱਕ ਇੱਕ ਵਜੇ ਦਾ, ਇਹ ਸੇਲ ਜਿਹੜੀ ਪੂਰੀ ਭਖ ਗਈ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਟੀ ਸ਼ਰਟਾਂ ਵਗੈਰਾ ਜਿਹੜੀਆਂ ਪਈਆਂ ਨੇ। ਆਹ ਲਓ, ਬੱਚਿਆਂ ਵਾਲੇ ਕੱਪੜੇ, ਵੱਡਿਆਂ ਵਾਲੇ, ਆਹ ਸ਼ੂਜ਼ ਵਗੈਰਾ ਪਏ ਨੇ ਹਨਾ, ਛੋਟੇ ਬੱਚਿਆਂ ਵਾਲੇ, ਵੱਡਿਆਂ ਵਾਲੇ, ਹਰੇ ਸਾਰਿਆਂ ਵਾਲੇ, ਮਤਲਬ ਇੱਥੇ ਕੱਪੜਾ ਸ਼ੂਜ਼ ਉਹ ਮਿਲ ਜਾਂਦੇ ਨੇ। ਪਜਾਮੇ ਆ ਗਏ, ਟੀ ਸ਼ਰਟਾਂ, ਲੋਅਰਾਂ। ਲਓ ਜੀ, ਆਹ ਦੇਖੋ ਤੁਸੀਂ ਇੱਥੇ ਕੱਪੜਾ ਹੀ ਕੱਪੜਾ ਪਿਆ ਬਹੁਤ ਸਾਰਾ। ਆਹ ਲਓ, ਲੋਅਰਾਂ ਪਈਆਂ ਨੇ ਹਨਾ, ਟੀ ਸ਼ਰਟ ਟੀ ਸ਼ਰਟ ਜਿਹੜੀ ਟੰਗੀ ਹੋਈ ਹੈ। ਆਹ ਲੋਅਰ ਦੇਖੋ ਤੁਸੀਂ, ਬਹੁਤ ਕੁਆਂਟੀਟੀ ਬਹੁਤ ਹੈ ਇੱਥੇ ਕੱਪੜੇ ਦੀ। ਆਹ ਟੀ ਸ਼ਰਟਾਂ ਦੇਖ ਸਕਦੇ ਹੋ, ਬੈਗ ਆ ਗਏ, ਐਵੇਂ ਦਾ ਸਾਰਾ ਸਮਾਨ ਮਿਲਦਾ। ਬੈਗ ਵੀ ਸਾਰੇ ਇਹ ਸੇਲ ਦੇ ਵਿੱਚ ਹੁੰਦੇ ਨੇ, ਪ੍ਰਾਈਸ ਜਿਹੜਾ ਇਹਨਾਂ ਦਾ ਘੱਟ ਹੁੰਦਾ। ਆਹ ਲੋਅਰਾਂ ਆ ਗਈਆਂ ਹਨਾ, ਲੋਅਰ ਦੀ ਕੁਆਂਟੀਟੀ ਬਹੁਤ ਹੁੰਦੀ ਹੈ ਸੇਲ ਦੇ ਵਿੱਚ। ਆ ਦੇਖੋ ਤੁਸੀਂ, ਲੋਅਰ ਲੋਅਰ ਟੰਗੀ ਪਈ ਆ। ਇੱਥੇ ਦੇਖ ਸਕਦੇ ਹੋ ਬਹੁਤ ਸਾਰਾ ਕੱਪੜਾ ਪਿਆ, ਸ਼ੂਜ਼ ਆ ਗਏ। ਲਓ ਜੀ, ਤਿੰਨ ਤਿੰਨ ਸੌ ਰੁਪਈਆ, ਸਾਢੇ ਸਾਢੇ ਤਿੰਨ ਸੌ ਰੁਪਈਆ ਪ੍ਰਾਈਸ ਆ ਜਿਹੜਾ ਹੈਗਾ। ਲਓ ਜੀ, ਆਹ ਸ਼ਰਟਾਂ ਲਾਈਆਂ ਹੋਈਆਂ ਨੇ ਦੇਖੋ, ਆਹ ਲੋਅਰਾਂ ਆ ਗਈਆਂ। ਲਓ ਲਓ ਜੀ, ਬਹੁਤ ਕੁਆਂਟੀਟੀ ਹੈ ਜਿਹੜੀ ਕੱਪੜੇ ਦੀ ਇੱਥੇ ਹੁੰਦੀ ਹੈ। ਤੇ ਦੂਸਰੀ ਸਾਈਡ ਚੱਲਦੇ ਹਾਂ ਆਪਾਂ, ਇੱਧਰ ਵੀ ਜਿਹੜੀ ਸੇਲ ਆ ਇਹ ਲੱਗੀ ਹੋਈ ਹੈ। ਇਹ ਸੜਕ ਦੇ ਦੋਨੋਂ ਸਾਈਡ ਹੁੰਦੀਆਂ ਨੇ ਦੁਕਾਨਾਂ, ਆਹ ਹੱਥ ਵੀ ਤੇ ਖੱਬੇ ਸਾਈਡ ਵੀ। ਜੀਨਸ ਹੋ ਗਈਆਂ ਜਿਵੇਂ ਹਨਾ, ਜੀਨਸ ਵੀ ਬਹੁਤ ਸਾਰੀਆਂ ਹੁੰਦੀਆਂ ਨੇ। ਆ ਤੁਸੀਂ ਦੇਖੋ ਜਿਵੇਂ ਤੇ ਪੈਂਟਾਂ ਹੀ ਪੈਂਟਾਂ ਜਿਹੜੀਆਂ ਪਈਆਂ ਨੇ। ਆਹ ਲੋਅਰਾਂ ਦੇਖ ਸਕਦੇ ਹੋ, ਬੱਚਿਆਂ ਵਾਲੇ ਕੱਪੜੇ ਦੇਖ ਸਕਦੇ ਹੋ। ਲਓ ਬਈ, ਕੱਪੜਾ ਬਹੁਤ ਜ਼ਿਆਦਾ ਆ ਭਾਈ ਇਹ ਸੇਲ ਦੇ ਵਿੱਚ। ਅੱਗੇ ਕੁਝ ਦੁਪੱਟੇ ਵਗੈਰਾ ਆ ਗਏ ਤੇ ਇਹਨਾਂ ਦਾ ਵੀ ਆਪਾਂ ਪ੍ਰਾਈਸ ਆ ਜਿਹੜਾ ਪੁੱਛਾਂਗੇ। ਕੀ ਪ੍ਰਾਈਸ ਅੰਕਲ ਦੁਪੱਟਿਆਂ ਦਾ ਜੀ?
ਡੇਢ ਸੌ ਦੇ ਦੋ ਜੀ,
ਡੇਢ ਸੌ ਦੇ ਦੋ ਤੁਸੀਂ ਦੇਖ ਸਕਦੇ ਹੋ। ਲਓ ਜੀ, ਡੇਢ ਸੌ ਦੇ ਦੋ ਨੇਗੇ। ਹੋਰ ਹੋ ਕੀ ਕੀ ਹੁੰਦਾ ਜੀ ਤੁਹਾਡੇ ਕੋਲ?
ਡੇਢ ਸੌ ਦੇ ਦੋ ਪਲਾਜੋ, ਡੇਢ ਸੌ ਦੇ ਦੋ ਨੇ।
ਅੱਛਾ ਜੀ, ਆ ਪਲਾਜੋ ਡੇਢ ਸੌ ਦੇ ਦੋ ਜੀ।
ਆਹਾ, ਡੇਢ ਸੌ ਦੇ ਦੋ ਜੀ।
ਠੀਕ ਹੈ ਜੀ। ਲਓ ਜੀ, ਡੇਢ ਡੇਢ ਸੌ ਦੇ ਦੋ।
ਇਹਦਾ ਪੂਰਾ ਸੈੱਟ ਹੈਗਾ, ਉਹ ਵੀ ਡੇਢ ਸੌ ਦਾ ਇਹਦਾ ਸੈੱਟ ਹੈਗਾ।
ਅੱਛਾ ਜੀ,
ਆਹ ਜੀ ਸੈੱਟ, ਆਹ ਇਹਦੇ ਨਾਲ ਸੈੱਟ ਹੈਗਾ ਡੇਢ ਸੌ ਦਾ ਜੀ।
ਠੀਕ ਹੈ ਜੀ, ਇਹ ਵੀ ਡੇਢ ਸੌ ਦਾ। ਠੀਕ ਹੈ ਜੀ, ਠੀਕ ਹੈ।
ਚਾਦਰਾਂ ਹੈਗੀ ਆ,
ਅੱਛਾ ਜੀ, ਇਹ ਬੈੱਡ ਸ਼ੀਟਾਂ ਨੇ, ਕੀ ਪ੍ਰਾਈਸ ਹੈ ਜੀ ਇਹਨਾਂ ਦਾ?
ਬੈੱਡ ਸ਼ੀਟਾਂ ਨੇ। ਬੈੱਡ ਸ਼ੀਟ ਆਪਣੀ ਪੈ ਜਾਏਗੀ ਦੋ ਸੌ ਦੀ ਹੈ।
ਆਹ ਦੋ ਸੌ ਦੀ।
ਹਾਂ ਜੀ, ਬਹੁਤ ਵਧੀਆ ਜਿਹੀ ਹੈਗੀ ਹੈ।
ਠੀਕ ਹੈ ਜੀ, ਠੀਕ ਹੈ। ਲਓ ਜੀ, ਅੱਛਾ ਜੀ, ਠੀਕ ਹੈ।
ਹਾਂ ਜੀ, ਢਾਈ ਸੌ, ਢਾਈ ਸੌ।
ਹਰੇਕ ਐਤਵਾਰ ਹਰੇਕ ਐਤਵਾਰ ਆਉਂਦੇ ਹੋ?
ਹਾਂ, ਇਹ ਐਤਵਾਰ।
ਠੀਕ ਹੈ, ਠੀਕ ਹੈ। ਲਓ ਵੀ ਦੇਖ ਸਕਦੇ ਹੋ ਤੁਸੀਂ, ਐਵੇਂ ਦਾ ਸਾਰਾ ਸਮਾਨ ਮਿਲ ਜੂ ਮਾਰਕੀਟ ਦੇ ਵਿੱਚੋਂ। ਆ ਪਲਾਜ਼ੋ ਦਿਖਾਏ ਨੇ ਜਿਵੇਂ, ਚੁੰਨੀਆਂ ਹਨਾ, ਬੈੱਡ ਸ਼ੀਟਾਂ, ਤੇ ਆਹ ਸ਼ੂਜ਼ ਆ ਗਏ ਕੁਛ। ਲਓ ਬਈ, ਬੈੱਡ ਸ਼ੀਟਾਂ ਦਾ ਪ੍ਰਾਈਸ ਵੀ ਆਪਾਂ ਤੁਹਾਨੂੰ ਦੱਸਤਾ ਅੱਜ ਦੀ ਵੀਡੀਓ ਦੇ ਵਿੱਚ, ਹੈ ਨਾ। ਦੋ ਸੌ ਤਿੰਨ ਸੌ ਇੰਨਾ ਕੁ ਪ੍ਰਾਈਸ ਹੁੰਦਾ ਇੱਥੇ ਜਿਹੜਾ ਕੱਪੜੇ ਦਾ ਸਾਰੇ ਦਾ। ਆ ਕੁਛ ਹੋਰ ਡੇਲੀ ਵਰਤੋਂ ਵਾਲਾ ਸਮਾਨ ਆ ਗਿਆ, ਜਿਵੇਂ ਸ਼ੀਸ਼ੇ ਵਗੈਰਾ, ਹਨਾ, ਇਹ ਸਮਾਨ ਵੀ ਹੁੰਦਾ, ਬਰੱਸ਼ ਵਗੈਰਾ। ਲਓ ਜੀ, ਹਰੇਕ ਤਰੀਕੇ ਦਾ ਸਮਾਨ ਤੁਹਾਨੂੰ ਇੱਥੋਂ ਮਿਲ ਜੂ ਮਾਰਕੀਟ ਦੇ ਵਿੱਚੋਂ। ਆਹ ਲੋਰਾਂ ਵਗੈਰਾ ਲਾਈਆਂ ਹੋਈਆਂ ਨੇ, ਟੀ-ਸ਼ਰਟਾਂ ਲਾਈਆਂ ਹੋਈਆਂ ਨੇ, ਹਨਾ। ਲਓ ਜੀ, ਬਹੁਤ ਵੱਡੀ ਜਿਹੜੀ ਇਹ ਸੇਲ ਲੱਗਦੀ ਹੈਗੀ। ਤੇ ਹੁਣ ਚੱਲਦੇ ਹਾਂ ਆਪਾਂ ਦੂਸਰੀ ਸਾਈਡ। ਆਹ ਦੇਖ ਸਕਦੇ ਹੋ ਇੱਥੇ ਜਿਵੇਂ ਆਹ ਸੂਟ ਲਾਏ ਹੋਏ ਨੇ। ਕੀ ਪ੍ਰਾਈਸ ਅੰਕਲ ਸੂਟਾਂ ਦਾ ਜੀ? ਪ੍ਰਾਈਸ ਸੂਟਾਂ ਦਾ ਤਿੰਨ ਸੌ, ਠੀਕ ਹੈ, ਤਿੰਨ ਤਿੰਨ ਸੌ ਰੁਪਈਆ ਪ੍ਰਾਈਸ ਹੈ ਸੂਟਾਂ ਦਾ। ਬੈਗ ਦੇਖ ਸਕਦੇ ਹੋ। ਲਓ ਜੀ, ਇਹ ਸੂਟ ਹੁੰਦੇ ਨੇ ਨਾ ਜਿਵੇਂ ਸਾਰੇ ਗਰਮੀ ਵਾਲਾ ਕੱਪੜਾ ਹੁਣ ਸੇਲ ਦੇ ਵਿੱਚ। ਆਹ ਦੇਖ ਸਕਦੇ ਹੋ ਇੱਥੇ ਚੁੰਨੀਆਂ ਵਗੈਰਾ ਪਈਆਂ ਨੇ, ਸ਼ਰਟਾਂ ਪਈਆਂ ਨੇਗੀਆਂ। ਲਓ ਜੀ, ਸਿਆਲਾਂ ਦੇ ਵਿੱਚ ਇਹ ਤੋਂ ਵੀ ਜ਼ਿਆਦਾ ਕੱਪੜਾ ਇੱਥੇ ਹੁੰਦਾ, ਕਿਉਂਕਿ ਸਿਆਲਾਂ ਵਾਲਾ ਕੱਪੜਾ ਕੋਟ ਕੂਟ ਹੁੰਦੇ ਨੇ ਨਾ, ਉਹ ਉੱਥੇ ਹੋਰ ਵੀ ਘੈਂਟ ਘੈਂਟ ਹੁੰਦੇ ਨੇ, ਸੋਹਣੇ ਸੋਹਣੇ। ਆਹ ਲੋਰਾਂ ਆ ਗਈਆਂ। ਲਓ ਜੀ, ਬਾਕੀ ਇਕੱਠ ਆ ਜਿਹੜਾ ਤੁਸੀਂ ਮਾਰਕੀਟ ਦੇ ਵਿੱਚ ਦੇਖ ਸਕਦੇ ਹੋ, ਬਹੁਤ ਇਕੱਠ ਆ ਜਿਹੜਾ ਹੋਇਆ ਹੋਇਆ। ਤੇ ਇੱਧਰਲੀ ਸਾਈਡ ਵੀ ਜਿਹੜੀ ਸਾਰੀ ਇਹ ਸੇਲ ਲੱਗੀ ਹੁੰਦੀ ਹੈ, ਬਹੁਤ ਵੱਡੀ ਜਗ੍ਹਾ ਦੇ ਵਿੱਚ ਸੇਲ ਲੱਗਦੀ ਹੈ ਇਹ। ਇਹ ਛੋਟੀ ਬਾਰਾਂਦਰੀ ਦੀ ਮਾਰਕੀਟ ਹੈ ਸਾਰੀ। ਇਹ ਮਾਰਕੀਟ ਸੰਡੇ ਨੂੰ ਫੁੱਲ ਹੁੰਦੀ ਹੈ, ਦੁਕਾਨਾਂ ਸਾਰੀਆਂ ਜਿਹੜੀਆਂ ਇੱਥੇ ਲੱਗੀਆਂ ਹੁੰਦੀਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਕੱਪੜੇ ਦਾ ਪ੍ਰਾਈਸ ਇੱਥੇ ਡੇਢ ਸੌ, ਦੋ ਸੌ ਇੰਨਾ ਕੁ ਪ੍ਰਾਈਸ ਸਾਰਾ ਤੁਹਾਨੂੰ ਜਿਹੜਾ ਮਿਲ ਜੂਗਾ। ਤੇ ਅੱਗੇ ਚੱਲਦੇ ਹਾਂ ਆਪਾਂ, ਅਗਲੇ ਵਾਲੇ ਪਾਸਿਓਂ ਸੇਲ ਦੇਖਾਂਗੇ। ਜੇ ਤੁਸੀਂ ਇਹ ਸੇਲ ਦੇ ਵਿੱਚ ਆਉਂਦੇ ਹੋ ਤਾਂ ਖੁੱਲ੍ਹਾ ਜਿਹਾ ਟਾਈਮ ਕੱਢ ਕੇ ਆਇਓ, ਕਿਉਂਕਿ ਸੇਲ ਹੈਗੀ ਇਹ ਬਹੁਤ ਵੱਡੀ ਤੇ ਇੱਥੇ ਟਾਈਮ ਲੱਗ ਜਾਂਦਾ ਘੁੰਮਣ ਵਾਸਤੇ। ਕੱਪੜੇ ਆਪਾਂ ਤੁਹਾਨੂੰ ਦਿਖਾਏ ਦਿੱਤੇ ਸਾਰੇ ਵੀ ਕਿਸ ਤਰ੍ਹਾਂ ਦੇ ਇੱਥੇ ਕੱਪੜੇ ਨੇ ਜਿਹੜੇ ਮਿਲਦੇ ਨੇ। ਰੌਣਕ ਬਹੁਤ ਜ਼ਿਆਦਾ ਹੋ ਗਈ ਸੇਲ ਦੇ ਵਿੱਚ, ਇਕੱਠ ਬਹੁਤ ਹੋ ਗਿਆ। ਆ ਕੁਛ ਬੈਲਟਾਂ ਵਗੈਰਾ ਵਾਲੀਆਂ ਦੁਕਾਨਾਂ ਆ ਗਈਆਂ, ਹਨਾ, ਐਵੇਂ ਦਾ ਸਾਰਾ ਸਮਾਨ ਹੁੰਦਾ। ਬਾਕੀ ਆ ਪਲਾਸਟਿਕ ਦਾ ਸਮਾਨ, ਬੋਟਲਾਂ ਵਗੈਰਾ, ਬਾਕਸ, ਬਹੁਤ ਸਮਾਨ ਆਏ ਸੇਲ ਦੇ ਵਿੱਚ। ਪਟਿਆਲੇ ਦੋ ਸੇਲਾਂ ਲੱਗਦੀਆਂ ਨੇ ਐਤਵਾਰ ਨੂੰ, ਇੱਕ ਲੱਗਦੀ ਆ ਅਦਾਲਤ ਬਾਜ਼ਾਰ ਦੇ ਵਿੱਚ ਤੇ ਇੱਕ ਇੱਥੇ ਆਹ ਛੋਟੀ ਬਾਰਾਂਦਰੀ ਦੇ ਵਿੱਚ।
ਇੱਧਰ ਵੀ ਦੁਕਾਨਾਂ ਆ ਗਈਆਂ, ਆਹ ਦੇਖੋ ਬੈਲਟਾਂ ਹੀ ਬੈਲਟਾਂ ਪਈਆਂ ਨੇ ਆ ਬਾਈ ਕੋਲ ਹਨਾ। ਲਓ ਜੀ, ਮਾਰਕੀਟ ਜਿਹੜੀ ਪੂਰੀ ਭਖ ਚੁੱਕੀ ਹੈ, ਇਕੱਠ ਬਹੁਤ ਹੋ ਗਿਆ ਮਾਰਕੀਟ ਦੇ ਵਿੱਚ। ਇੱਥੇ ਦੇਖ ਸਕਦੇ ਹੋ ਆਹ ਸ਼ਰਟਾਂ ਵਗੈਰਾ ਆ ਗਈਆਂ, ਬੱਚਿਆਂ ਵਾਲੇ ਕੱਪੜੇ ਲਓ, ਛੋਟੇ ਛੋਟੇ ਬੱਚਿਆਂ ਵਾਲੇ ਕੱਪੜੇ ਹਨਾ, ਆਹ ਪਜਾਮੇ ਵਗੈਰਾ। ਲਓ ਜੀ, ਬਹੁਤ ਸਾਰਾ ਇੱਥੇ ਕੱਪੜਾ ਸੇਲ ਦੇ ਵਿੱਚ ਤੁਹਾਨੂੰ ਮਿਲ ਜੂ। ਆਹ ਕੁਛ ਜਵੈਲਰੀ ਦਾ ਸਮਾਨ ਵੀ ਹੁੰਦਾ, ਜਿਵੇਂ ਆਹ ਜਵੈਲਰੀ ਪਈ ਆ ਹਨਾ, ਬਹੁਤ ਕੁਛ ਹੁੰਦਾ। ਹਾਂ, ਐਨਕਾਂ ਆ ਗਈਆਂ ਜਿਵੇਂ, ਐਵੇਂ ਦਾ ਸਾਰਾ ਸਮਾਨ ਹੁੰਦਾ। ਤੇ ਇੱਧਰ ਆਹ ਜੁੱਤੀਆਂ ਵਾਲੀ ਦੁਕਾਨਾਂ ਲੱਗੀਆਂ ਹੋਈਆਂ ਨੇ। ਆਹ ਜਿਵੇਂ ਅੰਕਲ ਵੇਚ ਰਹੇ ਨੇ ਗੁੱਤ ਬਟਨ ਵਗੈਰਾ ਹਨਾ, ਸੂਈਆਂ ਵਗੈਰਾ, ਇਹ ਸਾਰਾ ਕੁਛ ਮਿਲ ਜਾਂਦਾ। ਆਹ ਦੇਖ ਸਕਦੇ ਹੋ ਉੱਥੇ ਟੀ ਸ਼ਰਟਾਂ ਆ ਗਈਆਂ। ਲਓ ਜੀ, ਆਹ ਬੱਚਿਆਂ ਵਾਲੇ ਕੱਪੜੇ, ਬਹੁਤ ਵੱਡੀ ਸੇਲ ਆ। ਲੈਸਾਂ ਵਗੈਰਾ ਆ ਗਈਆਂ ਹਨਾ, ਬਹੁਤ ਕੁਛ ਹੁੰਦਾ ਇਹ ਸੇਲ ਦੇ ਵਿੱਚ। ਆ ਇੱਥੇ ਕੁੜੀਆਂ ਵਾਲੇ ਫਰਾਕਾਂ ਵਗੈਰਾ ਜਿਹੜੀਆਂ ਲਾਈਆਂ ਹੋਈਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਇਹ ਸਾਰੀ ਸੇਲ ਹੈ। ਤੇ ਅਗਲੇ ਵਾਲੇ ਪਾਸੇ ਨੂੰ ਚੱਲਦੇ ਹਾਂ ਤੇ ਅੱਗੇੋਂ ਆਪਾਂ ਸੇਲ ਦੇਖਾਂਗੇ ਸਾਰੀ ਜਾ ਕੇ, ਤੇ ਵਿਚਲੇ ਵਾਲੇ ਪਾਸੇ ਚੱਲਾਂਗੇ। ਮਾਰਕੀਟ ਦੇ ਵਿੱਚ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਲੱਗਦੀਆਂ ਹੁੰਦੀਆਂ ਨੇ। ਆ ਇੱਥੇ ਸ਼ਰਟਾਂ ਵਗੈਰਾ ਦੇਖ ਸਕਦੇ ਹੋ। ਹਾਂ ਬਾਈ, ਆਓ ਜੀ, ਕੀ ਕੀ ਰੇਟ ਲਾਤਾ ਜੀ ਸ਼ਰਟ ਦਾ?
ਇਹ ਲੋਅਰ ਭਾਜੀ ਸੌ ਸੌ ਰੁਪਏ ਜੀ, ਸਿਰਫ ਸੌ ਰੁਪਏ ਕਰਤਾ।
ਲਓ, ਅੱਛਾ ਜੀ, ਸੌ ਸੌ ਰੁਪਈਏ ਜੀ।
ਪਹਿਲਾਂ ਤੁਸੀਂ ਆਏ ਸੀ ਉਦੋਂ ਡੇਢ ਸੌ ਸੀ।
ਹਾਂਜੀ,
ਹਾਂਜੀ, ਹੁਣ ਸੌ ਰੁਪਏ ਕਰਤਾ।
ਹੁਣ ਸੌ ਰੁਪਈਏ ਕਰਤੀ।
ਹਾਂਜੀ,
ਠੀਕ ਹੈ ਜੀ। ਹੋਰ ਕੀ ਕੀ ਆਪਣੇ ਕੋਲ?
ਦਿਖਾ। ਹੋਰ ਆਪਣੇ ਕੋਲ ਭਾਜੀ ਪੈਂਟ ਹੋਏਗੀ ਜੀਨ ਦੀ,
ਹਾਂਜੀ,
ਇਹ ਸਾਢੇ ਤਿੰਨ ਸੌ ਰੁਪਏ ਦੀ ਹੈ, ਵਧੀਆ ਜੀਨ ਹੈ ਜੀ।
ਠੀਕ ਹੈ ਜੀ।
ਕਲਰ ਇਸ 'ਚ ਭਾਜੀ ਚਾਰ ਕਲਰ ਹੋਣਗੇ।
ਹਾਂਜੀ, ਸਾਢੇ ਤਿੰਨ ਸੌ ਦੀ।
ਸਾਢੇ ਤਿੰਨ ਸੌ ਰੁਪਏ ਪੈਂਟ ਹੈ ਜੀ। ਹਾਂਜੀ, ਬਹੁਤ ਵਧੀਆ ਪੈਂਟ ਹੈ, ਰੈਂਗਲਰ ਦੀ ਹੈ ਭਾਜੀ, ਵਧੀਆ 'ਚ।
ਠੀਕ ਹੈ ਜੀ।
ਇਸ 'ਚ ਭਾਜੀ ਆਹ ਡਿਜ਼ਾਈਨ ਕਾਫੀ ਹੈ, ਚਾਰ ਪੰਜ ਡਿਜ਼ਾਈਨ ਹੈ। ਆਹ ਦੇਖੋ, ਇੱਕ ਭਾਜੀ ਆਹ ਨਿੱਕਰ ਆ ਜਾਏਗੀ ਗਰਮੀ ਵਾਲੀ, ਇਹ ਵੀ ਸਿਰਫ ਸੌ ਰੁਪਏ ਦੀ ਹੈ ਜੀ।
ਅੱਛਾ ਜੀ,
ਹਾਂਜੀ, ਇੱਕ ਆਹ ਟੀ-ਸ਼ਰਟ ਆ ਜਾਏਗੀ ਭਾਜੀ ਪੈਕਿੰਗ ਵਾਲੀ, ਇਹ ਸਿਰਫ ਸਿਰਫ ਇਹ ਵੀ ਸੌ ਸੌ ਰੁਪਏ, ਸੌ ਰੁਪਏ ਸੇਲ ਹੈ।
ਇਹ ਇਹਦਾ ਇਹਦਾ ਕੀ ਪ੍ਰਾਈਸ ਹੈ ਜੀ?
ਇਸ 'ਚ ਦਸ ਕਲਰ ਹੋਣਗੇ ਭਾਜੀ, ਸਾਈਜ਼ ਸਾਰੇ ਐਮ ਐਲ ਐਕਸਲ ਸਾਰੇ ਸਾਈਜ਼ ਹੋਣਗੇ ਜੀ, ਦਸ ਕਲਰ ਹੋਣਗੇ ਇਸ 'ਚ, ਸਿਰਫ ਸੌ ਰੁਪਏ ਦੀ ਹੈ।
ਅੱਛਾ ਜੀ,
ਬਾਕੀ ਆ ਬੱਚੇ ਲੋਰਾਂ ਵੀ ਸੌ ਸੌ ਰੁਪਏ ਆ। ਆ ਪੈਂਟਾਂ ਪਿੱਛੇ ਸਾਰੀ ਸਾਢੇ ਤਿੰਨ ਤਿੰਨ ਸੌ ਰੁਪਏ, ਜਿਹੜੀ ਮਰਜ਼ੀ ਲਓ, ਸਾਢੇ ਤਿੰਨ ਸੌ ਰੁਪਏ ਦੀ। ਹਾਂਜੀ,
ਆਹ ਸ਼ਰਟ ਸ਼ਰਟ ਕਿੰਨੀ ਹੋਊ ਬਾਈ?
ਸ਼ਰਟ ਡੇਢ ਸੌ ਰੁਪਏ ਦੀ।
ਬਾਈ ਹੋਣੀਆਂ ਨੇ ਜਿਵੇਂ ਆਪਾਂ ਨੂੰ ਸਾਰੇ ਕੱਪੜੇ ਦਿਖਾਏ ਨੇ ਇੱਥੇ, ਲੋਅਰਾਂ ਪੈਂਟਾਂ ਵਗੈਰਾ ਹਨਾ, ਤੇ ਹਰੇਕ ਸੰਡੇ ਆਉਂਦੇ ਹੋ ਬਾਈ ਹਨਾ? ਹਾਂਜੀ ਹਾਂਜੀ। ਤੇ ਬਾਈ ਉਹਨਾਂ ਕੋਲੋਂ ਤੁਸੀਂ ਆ ਕੇ ਲੈ ਸਕਦੇ ਹੋ ਕੱਪੜੇ, ਬਹੁਤ ਸੋਹਣੇ ਸੋਹਣੇ ਕੱਪੜੇ ਨੇ। ਚਲੋ ਠੀਕ ਹੈ ਬਾਈ। ਆ ਵੀ ਆਪਣੀ ਨੇ ਸੌ ਸੌ ਰੁਪਏ, ਠੀਕ ਹੈ। ਆ ਵੀ ਤੁਸੀਂ ਦੇਖ ਸਕਦੇ ਹੋ ਵੀ ਬਾਈ ਉਹਨਾਂ ਦੇ ਨੇ ਸੌ ਸੌ ਰੁਪਏ ਇੱਥੇ ਪ੍ਰਾਈਸ ਆ ਜਿਹੜਾ ਲੱਗਿਆ ਹੋਇਆ। ਤੇ ਆਹ ਲੋਅਰਾਂ ਉੱਪਰ ਹੋਰ ਦੇਖ ਸਕਦੇ ਹੋ, ਬਾਕੀ ਹੋਰ ਵੀ ਆਪਾਂ ਨੂੰ ਬਾਈ ਉਹਨਾਂ ਨੇ ਦਿਖਾਈ ਨੇ। ਤੇ ਆਹ ਸ਼ਰਟਾਂ ਹੋ ਗਈਆਂ ਜਿਵੇਂ ਹਨਾ, ਸਾਰਾ ਕੁਝ ਟੀ ਸ਼ਰਟਾਂ ਵਗੈਰਾ। ਹਾਂ ਚਲੋ ਸੌ ਰੁਪਏ ਜੀ, ਠੀਕ ਹੈ। ਇਹ ਵੀ ਸੌ ਰੁਪਏ ਪ੍ਰਾਈਸ ਆ ਬਾਈ ਕਹਿੰਦੇ ਟੀ ਸ਼ਰਟ ਦਾ। ਤੇ ਸੰਡੇ ਨੂੰ ਆ ਕੇ ਤੁਸੀਂ ਇੱਥੋਂ ਲੈ ਸਕਦੇ ਹੋ। ਤੇ ਠੀਕ ਹੈ ਬਾਈ, ਓਕੇ ਜੀ। ਲਓ ਜੀ, ਆਪਾਂ ਤੁਹਾਨੂੰ ਦਿਖਾਇਆ ਤੇ ਬਾਈ ਕੋਲ ਆਪਾਂ ਪਹਿਲਾਂ ਵੀ ਵੀਡੀਓ ਬਣਾ ਕੇ ਗਏ ਸੀਗੇ, ਤੇ ਬਾਈ ਨੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਨੂੰ ਪਿਛਲੀ ਵਾਰ ਵੀ ਮਤਲਬ ਸਾਰੇ ਕੱਪੜੇ ਦਿਖਾਏ ਤੇ ਇਸ ਵਾਰ ਵੀ ਦਿਖਾਏ ਨੇ, ਤੁਸੀਂ ਦੇਖ ਲਿਆ ਹਨਾ। ਬਾਕੀ ਇੱਧਰ ਕੁਛ ਆ ਭਾਂਡਿਆਂ ਵਗੈਰਾ ਵਾਲੀਆਂ ਆ ਗਈਆਂ ਦੁਕਾਨਾਂ, ਦੇਖ ਸਕਦੇ ਹੋ ਜਿਵੇਂ ਤੁਸੀਂ। ਇੱਥੇ ਭਾਂਡੇ ਨੇ, ਇਹ ਵੀ ਸਾਰੇ ਸੇਲ ਦੇ ਵਿੱਚ ਹੁੰਦੇ ਨੇ, ਸੌ ਸੌ ਰੁਪਈਏ ਦੇ ਹਨਾ, ਐਂ ਹੁੰਦਾ ਰੇਟ ਇਹਨਾਂ ਦਾ। ਆਹ ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਸਾਰਾ ਕੱਪੜਾ ਜਿਹੜਾ ਪਿਆ। ਹੁਣ ਆਪਾਂ ਮਾਰਕੀਟ ਦੇ ਵਿਚਲੇ ਵਾਲੇ ਪਾਸੇ ਆ ਗਏ ਤੇ ਇੱਥੇ ਬਾਹਰ ਨਾਲੋਂ ਵੀ ਜ਼ਿਆਦਾ ਕੱਪੜਾ ਹੁੰਦਾ। ਪਹਿਲਾਂ ਆਪਾਂ ਬਾਹਰਲੇ ਵਾਲੇ ਪਾਸਿਓਂ ਦਿਖਾਈ ਸੀ ਤੁਹਾਨੂੰ। ਆਹ ਲਓ ਜੀ, ਪੈਂਟਾਂ ਵਗੈਰਾ, ਸ਼ਰਟਾਂ ਵਗੈਰਾ, ਪੰਜਾਹ ਪੰਜਾਹ ਰੁਪਈਏ ਰੇਟ ਹੁੰਦਾ ਇੱਥੇ। ਆਹ ਸਾਰੀਆਂ ਸ਼ਰਟਾਂ ਪੰਜਾਹ ਪੰਜਾਹ ਰੁਪਈਏ ਹੈ ਨਾ, ਇੰਨਾ ਕੁ ਰੇਟ ਹੁੰਦਾ ਸ਼ਰਟਾਂ ਦਾ ਇੱਥੇ। ਲਓ ਜੀ, ਤੇ ਅੱਗੇ ਚੱਲਦੇ ਹਾਂ ਆਪਾਂ ਅਗਲੇ ਵਾਲੇ ਪਾਸੇ ਨੂੰ। ਇੱਥੇ ਤੁਸੀਂ ਦੇਖ ਸਕਦੇ ਹੋ ਆਹ ਸ਼ਰਟਾਂ ਪਈਆਂ ਨੇ ਹਨਾ। ਲਓ ਜੀ, ਬਹੁਤ ਸਾਰਾ ਕੱਪੜਾ ਹੈ ਇਹ ਸੇਲ ਦੇ ਵਿੱਚ, ਲੋਅਰਾਂ ਵਗੈਰਾ, ਚੁੰਨੀਆਂ ਹੋ ਗਈਆਂ। ਆਹ ਦੇਖੋ ਤੁਸੀਂ, ਲੋਅਰ ਲੋਅਰ ਪਈ ਆ। ਜਿਵੇਂ ਆਪਾਂ ਪਹਿਲਾਂ ਦੱਸੀ ਆ ਕਿ ਸੰਡੇ ਨੂੰ ਬਹੁਤ ਵੱਡੀ ਸੇਲ ਲੱਗਦੀ ਹੈ। ਆਹ ਲਓ, ਲੋਅਰ ਹੀ ਲੋਅਰ ਪਈ ਆ ਸਾਰੀ। ਆਹ ਟੌਪ ਵਗੈਰਾ ਕੁੜੀਆਂ ਵਾਲੇ ਸਾਰੇ, ਆਹ ਬੈਗ ਆ ਗਏ ਹਨਾ। ਲਓ ਜੀ, ਬਹੁਤ ਭੀੜ ਹੁੰਦੀ ਆ ਇਹ ਸੇਲ ਦੇ ਵਿੱਚ। ਆ ਤੁਸੀਂ ਪੈਂਟਾਂ ਦੇਖ ਸਕਦੇ ਹੋ ਇੱਥੇ, ਪੈਂਟਾਂ ਜਿਹੜੀਆਂ ਪਈਆਂ ਨੇਗੀਆਂ। ਲਓ ਜੀ, ਇੱਥੇ ਆ ਕੇ ਹੋਰ ਵੀ ਭੀੜ ਹੈ, ਬਹੁਤ ਕਰਾਊਡ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ, ਕਿਉਂਕਿ ਦੁਪਹਿਰ ਦਾ ਟਾਈਮ ਆ, ਦੁਪਹਿਰ ਦੇ ਟਾਈਮ ਸੇਲ ਜਿਹੜੀ ਪੂਰੀ ਭੱਕ ਜਾਂਦੀ ਆ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਸਾਰਾ ਕੱਪੜਾ ਪਿਆ। ਲਓ ਜੀ,
सौ में दो टी शर्ट है भाई, बढ़िया माल इधर है भाई, इधर आ जाओ। टी शर्ट
ਲਓ ਜੀ, ਤੁਸੀਂ ਇਕੱਠ ਦੇਖ ਸਕਦੇ ਹੋ, ਬਹੁਤ ਇਕੱਠ ਹੋ ਗਿਆ ਸੇਲ ਦੇ ਵਿੱਚ।
बढ़िया टी शर्ट इधर देख लो भाई, बढ़िया। तीन सौ में दो टी शर्ट है,
ਲਓ ਜੀ, ਤਿੰਨ ਸੌ 'ਚ ਦੋ ਟੀ ਸ਼ਰਟ ਅੰਕਲ ਕਹਿੰਦੇ, ਦੇਖ ਸਕਦੇ ਹੋ ਤੁਸੀਂ।
नया माल इधर है भाई, नया माल।
ਆਹ ਲਓ ਜੀ, ਤਿੰਨ ਸੌ ਦੀਆਂ ਦੋ ਨੇ ਅੰਕਲ, ਤਿੰਨ ਸੌ ਦੀਆਂ ਦੋ।
हाँ,
ਲਓ ਜੀ,
तीन सौ में दो।
ਤਿੰਨ ਸੌ ਦੀਆਂ ਦੋ, ਦੇਖ ਲਓ ਤੁਸੀਂ, ਬਹੁਤ ਸਾਰਾ ਕੱਪੜਾ ਇੱਥੇ ਪਿਆ, ਲੋਅਰਾਂ ਪਈਆਂ ਨੇ ਹਨਾ।
ਰੰਗ ਕੋਈ ਹੋਰ।
ਲਓ ਜੀ, ਆਹ ਸ਼ਰਟ ਹੀ ਸ਼ਰਟ ਪਈ ਹੈਗੀ ਇੱਥੇ। ਪ੍ਰਾਈਸ ਸਾਰਾ ਇਹਨਾਂ ਦਾ ਇੰਨਾ ਕੀ ਹੁੰਦਾ, ਸੌ, ਡੇਢ ਸੌ।
ਆ ਜੀਨਸ ਆ ਗਈਆਂ ਅੱਗੇ, ਜੀਨ ਵਗੈਰਾ ਨਾ। ਲਓ ਜੀ, ਕੀ ਪ੍ਰਾਈਸ ਆ ਬਾਈ ਜੀਨ ਦਾ? ਡੇਢ ਸੌ। ਅੱਛਾ, ਡੇਢ ਡੇਢ ਸੌ ਰੁਪਏ ਦੀ ਜੀਨ ਇਹ। ਸਾਰੇ ਸਾਈਜ਼ ਹੁੰਦੇ ਨੇ ਬਾਈ?
ਸਾਰੇ ਮਿਕਸ ਹੈ।
ਠੀਕ ਆ, ਸਾਈਜ਼ ਸਾਰੇ ਮਿਕਸ ਨੇ ਤੇ ਲੱਭਣੇ ਪੈਂਦੇ ਨੇ ਇਹਨਾਂ ਵਿੱਚੋਂ। ਹਾਂ, ਬਾਕੀ ਆ ਕੇ ਬਾਈ ਕਹਿੰਦਾ ਲੱਭਣੇ ਪੈਂਦੇ ਨੇ, ਸਾਈਜ਼ ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਆਹ ਪੈਂਟਾਂ ਆ ਗਈਆਂ ਕੁਛ ਕਟਰਾਈ ਦੀਆਂ ਹਨਾ। ਲਓ ਜੀ, ਇਸ ਤਰ੍ਹਾਂ ਬਹੁਤ ਵੱਡੀ ਇਹ ਸੇਲ ਹੁੰਦੀ ਆ। ਆਹ ਸ਼ਰਟਾਂ ਦੇਖ ਸਕਦੇ ਹੋ ਤੁਸੀਂ ਸੌ ਸੌ ਰੁਪਏ ਦੀਆਂ। ਆਹ ਵਾਈਟ ਸ਼ਰਟਾਂ ਆਹ ਵੀ ਸਾਰੀਆਂ ਸੌ ਸੌ ਰੁਪਏ ਦੀਆਂ ਨੇਗੀਆਂ। ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ, ਆਹ ਸ਼ਰਟਾਂ ਦੇਖ ਸਕਦੇ ਹੋ, ਬਹੁਤ ਸਾਰੀਆਂ ਇੱਥੇ ਪਈਆਂ ਨੇਗੀਆਂ, ਟੀ ਸ਼ਰਟਾਂ। ਲਓ ਜੀ, ਬਹੁਤ ਵੱਡੀ ਸੇਲ ਆ ਇਹ, ਖੁੱਲ੍ਹਾ ਜਿਹਾ ਟਾਈਮ ਚਾਹੀਦਾ ਇਹ ਸੇਲ ਦੇ ਵਿੱਚ ਘੁੰਮਣ ਨੂੰ। ਆਹ ਦੇਖ ਸਕਦੇ ਹੋ ਤੁਸੀਂ, ਸ਼ਰਟ ਹੀ ਸ਼ਰਟ ਪਈ ਆ, ਵਾਈਟ ਸ਼ਰਟਾਂ, ਚੈੱਕ ਵਾਲੀਆਂ ਸ਼ਰਟਾਂ ਹਨਾ। ਲਓ ਜੀ, ਆਹ ਲੋਅਰਾਂ ਪਈਆਂ ਨੇ, ਟੀ ਸ਼ਰਟਾਂ ਪਈਆਂ ਨੇ। ਲਓ ਜੀ, ਇਹਨਾਂ ਦਾ ਪ੍ਰਾਈਸ ਸੌ, ਡੇਢ ਸੌ, ਦੋ ਸੌ ਇੰਨਾ ਕੁ ਪ੍ਰਾਈਸ ਹੁੰਦਾ ਸਾਰਾ। ਆ ਕੇ ਤੁਸੀਂ ਇੱਥੇ ਪਸੰਦ ਕਰਕੇ ਜਿਹੜਾ ਲੈ ਸਕਦੇ ਹੋ। ਆਹ ਜੀਨ ਪਈ ਆ ਉਸੇ ਤਰ੍ਹਾਂ ਜਿਵੇਂ ਪਹਿਲਾਂ ਬਾਈ ਕੋਲ ਆਪਾਂ ਦੇਖੀਆਂ ਸੀਗੀਆਂ। ਜੀਨ ਬਹੁਤ ਹੁੰਦੀ ਆ ਇਹ ਸੇਲ ਦੇ ਵਿੱਚ, ਇੱਕ ਲੋਅਰ ਬਹੁਤ ਜ਼ਿਆਦਾ ਹੁੰਦੀ ਆ ਇੱਥੇ। ਲਓ ਆ ਇੱਥੇ ਤੁਸੀਂ ਦੇਖ ਸਕਦੇ ਹੋ ਟੀ ਸ਼ਰਟਾਂ ਸ਼ਰਟਾਂ ਜਿਹੜੀਆਂ ਪਈਆਂ ਨੇਗੀਆਂ। ਲਓ, ਵਾਈਟ ਟੀ ਸ਼ਰਟਾਂ ਨੇਗੀਆਂ ਇਹ ਸਾਰੀਆਂ। ਪੁੱਛਦੇ ਆ ਬਾਈ ਨੂੰ ਕੀ ਪ੍ਰਾਈਸ ਆ ਇਹਨਾਂ ਦਾ। ਪ੍ਰਾਈਸ ਕੀ ਆ ਬਾਈ? ਬਹੁਤ ਸੋਹਣੀਆਂ ਨੇ। ਆਹ ਆਹ ਟੀ ਸ਼ਰਟ ਬਹੁਤ ਸੋਹਣੀ ਹੈਗੀ। ਕੀ ਪ੍ਰਾਈਸ ਆ ਬਾਈ ਟੀ ਸ਼ਰਟ ਦਾ? ਸੌ ਰੁਪਏ। ਆਹ ਦੇਖ ਸਕਦੇ ਹੋ ਤੁਸੀਂ, ਸਾਰੀਆਂ ਵਾਈਟ ਨੇ, ਵਾਈਟ ਟੀ ਸ਼ਰਟਾਂ ਵਾਈਟ ਨੇ। ਆਹ ਕਾਫੀ ਸੋਹਣੀ ਆ ਯਾਰ ਆ ਵੀ। ਕੋਈ ਕੋਈ ਕੱਪੜਾ ਤਾਂ ਬਹੁਤ ਸੋਹਣਾ ਮਿਲ ਜਾਂਦਾ ਇੱਥੋਂ ਮਾਰਕੀਟ ਦੇ ਵਿੱਚੋਂ। ਵਾਈਟ ਨੇ ਸਾਰੀਆਂ, ਲੈ ਪਿਓਰ ਵਾਈਟ। ਲਓ ਜੀ, ਸਾਰੀਆਂ ਵਾਈਟ ਹੀ ਵਾਈਟ ਨੇ। ਆਹ ਜਵਾਕਾਂ ਵਾਲੇ ਕੱਪੜੇ ਆ ਗਏ। ਲਓ ਜੀ, ਇੱਧਰ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਲਓ ਬਈ, ਆਹ ਲੋਅਰਾਂ, ਸ਼ਰਟਾਂ, ਆ ਇੱਥੇ ਵੀ ਸ਼ਰਟਾਂ ਹੀ ਸ਼ਰਟਾਂ ਲਾਈਆਂ ਹੋਈਆਂ ਨੇ ਹਨਾ। ਤੇ ਕੱਪੜੇ ਦੀ ਕੁਆਂਟੀਟੀ ਜਿਹੜੀ ਬਹੁਤ ਜ਼ਿਆਦਾ ਹੁੰਦੀ ਆ ਇਹ ਮਾਰਕੀਟ ਦੇ ਵਿੱਚ, ਤੁਸੀਂ ਦੇਖ ਹੀ ਸਕਦੇ ਹੋ। ਲਓ ਵੀ, ਇੱਧਰ ਟੌਪ ਵਗੈਰਾ ਆ ਗਏ ਕੁਛ, ਆਹ ਟੀ ਸ਼ਰਟਾਂ ਆ ਗਈਆਂ। ਲਓ ਜੀ, ਆਹ ਕੁੜਤੇ ਆ ਗਏ ਜਿਵੇਂ ਹਨਾ, ਕੁੜੀਆਂ ਵਾਲੇ ਕੁੜਤੇ। ਐਵੇਂ ਦਾ ਸਾਰਾ ਕੱਪੜਾ ਇੱਥੋਂ ਤੁਹਾਨੂੰ ਮਿਲ ਜੂਗਾ। ਬਾਕੀ ਪ੍ਰਾਈਜ਼ ਮੈਂ ਦੱਸੀ ਹੋ ਜਾਂਦਾ ਤੁਹਾਨੂੰ ਵੀ ਦੋ ਸੌ, ਤਿੰਨ ਸੌ ਸਾਰਾ ਸੇਲ ਵਾਲੀ ਪ੍ਰਾਈਜ਼ ਹੁੰਦਾ, ਕੋਈ ਜ਼ਿਆਦਾ ਪ੍ਰਾਈਜ਼ ਨਹੀਂ ਹੁੰਦਾ ਇੱਥੇ। ਆਹ ਕੁੜਤੇ ਵਗੈਰਾ। ਲਓ ਜੀ, ਆਹ ਜੀਨਸ ਆ ਗਈਆਂ, ਕੁੜੀਆਂ ਵਾਲੀਆਂ, ਮੁੰਡੇ ਵਾਲੀਆਂ ਸਾਰੀਆਂ ਜੀਨਸ ਹੁੰਦੀਆਂ ਨੇ ਇੱਥੇ ਮਾਰਕੀਟ ਦੇ ਵਿੱਚ। ਲਓ ਜੀ, ਸ਼ਰਟਾਂ ਦੇਖੋ ਤੁਸੀਂ, ਬਹੁਤ ਸਾਰੀਆਂ ਸ਼ਰਟਾਂ ਪਈਆਂ ਨੇ। ਇਹਨਾਂ ਚੋਂ ਲੱਭ ਕੇ ਜਿਹੜੀ ਵੀ ਤੁਹਾਡੇ ਸਾਈਜ਼ ਦੀ ਆ, ਮਤਲਬ ਲੱਭ ਕੇ ਇੱਥੋਂ ਮਿਲ ਜਾਂਦੀਆਂ ਨੇ। ਲਓ ਜੀ, ਆਹ ਦੇਖੋ ਸ਼ਰਟ ਹੀ ਸ਼ਰਟ ਪਈ ਆ। ਲੈ ਆਹ ਜੁੱਤੀਆਂ ਦੇਖ ਸਕਦੇ ਹੋ ਤੁਸੀਂ, ਬਹੁਤ ਸਾਰੀਆਂ ਜੁੱਤੀਆਂ ਪਈਆਂ ਨੇ ਇੱਥੇ, ਸ਼ੂਜ਼, ਜੁੱਤੀਆਂ। ਲਓ ਜੀ, ਆਹ ਟੀ ਸ਼ਰਟਾਂ ਵਗੈਰਾ ਦੇਖ ਸਕਦੇ ਹੋ, ਕਾਫੀ ਸਾਰੇ ਕਲਰ ਨੇ, ਬਲੂ, ਪਿੰਕ ਹਨਾ। ਲਓ ਜੀ, ਲੋਰਾਂ। ਲਓ ਜੀ, ਕੁਆਂਟੀਟੀ ਬਹੁਤ ਹੈ ਇੱਥੇ ਕੱਪੜੇ ਦੀ ਇਹ ਮਾਰਕੀਟ ਦੇ ਵਿੱਚ। ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਦੁਕਾਨਾਂ ਨੇ ਜਿਹੜੀਆਂ ਮਿਲ ਜਾਣਗੀਆਂ ਮਾਰਕੀਟ ਦੇ ਵਿੱਚ। ਆਹ ਬਾਈ ਹੁਣੀ ਨੇ, ਅਸੀਂ ਪਾਰਕਿੰਗ 'ਚ ਮੋਟਰਸਾਈਕਲ ਲਾਇਆ ਸੀ, ਬਾਈ ਕਹਿੰਦੇ ਮੇਰੀ ਵੀ ਵੀਡੀਓ ਬਣਾਓ। ਤੇ ਇੱਥੇ ਇੱਥੇ ਜੌਬ ਕਰਦੇ ਹੋ ਤੁਸੀਂ? ਅੱਛਾ ਅੱਛਾ, ਇੱਥੋਂ ਪਟਿਆਲੇ ਦੇ ਹੋ ਬਾਈ ਤੁਸੀਂ? ਠੀਕ ਹੈ ਠੀਕ ਹੈ। ਕੀ ਨਾਮ ਆ ਤੁਹਾਡਾ? ਠੀਕ ਹੈ ਠੀਕ ਹੈ, ਧੰਨਵਾਦ ਬਾਈ। ਬਾਈ ਕਹਿੰਦਾ ਮੇਰੀ ਵੀਡੀਓ ਬਣਾਓ ਯਾਰ ਜ਼ਰੂਰ ਹਨਾ, ਵਿੱਚ ਪਾਇਓ। ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।